ਸੰਦੀਪ, ਮੰਮੀ ਇੱਕੋ ਢਿੱਡ 'ਚ ਜੰਮ ਕੇ ਨਾ ਸਾਡੇ ਦੋਵਾਂ ਭਰਾਵਾਂ 'ਚ ਇੰਨਾ ਕਰਦੀ ਆ। ਇੱਕ ਤੇ ਮੇਰਾ ਦਿਲ ਕਰਦਾ ਵਾ ਮੈਂ ਕੋ ਖਾ ਕੇ ਮਰ ਜਾ।
ਇਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ? ਉਹਨਾਂ ਦਾ ਤਾਂ ਕੁਛ ਨਹੀਂ ਜਾਣਾ ਤੇ ਮੈਂ ਤੇ ਇਕੱਲੀ ਨੇ ਰਹਿ ਜਾਣਾ ਨਾ। ਮੇਰਾ ਤੇ ਸੋਚੋ ਤੁਸੀਂ।
ਮੰਮੀ ਤੇ ਸੌਖੀ ਹੋ ਜਾਊਗੀ ਨਾ।
ਮੈਨੂੰ ਪਤਾ ਤੂੰ ਜਿੰਨਾ ਕੁ ਖਰਚਾ ਕਰਨੀ ਆ। ਖਰਚਾ ਕੀਤਾ ਵਾ ਮੈਂ। ਕਾਹਦਾ ਤੂੰ ਖਰਚਾ ਕੀਤਾ ਸੀ? ਪ੍ਰਾਹੁਣੇ ਹੀ ਆਪਣੇ, ਬਗਾਨੇ ਤੇ ਨਹੀਂ ਸੀ।
ਕੋਈ ਗੱਲ ਨਹੀਂ, ਹੋਣ ਲੱਗਾ ਤੀਰ ਟਿਕਾਣੇ। ਜਿੱਦਾਂ ਮੈਂ ਕਹਿੰਦੀ ਸੀ ਨਾ, ਉਦਾਂ ਹੀ ਹੋਇਆ। ਹੁਣ ਕੋਈ ਗੱਲ ਨਹੀਂ, ਮੈਂ ਕੋਠੇ ਚੜ ਕੇ ਵੇਖਨੀ ਆ, ਇਦਾਂ ਹੀ ਅੱਗ ਲਾਉਣੀ ਹੁਣ ਮੈਂ ਚੰਗੀ ਤਰ੍ਹਾਂ।
ਮੰਨ ਕਿਉਂ ਭਰਨ ਡੇ ਤੁਸੀਂ? ਕੋਈ ਗੱਲ ਨਹੀਂ, ਫਿਰ ਕੀ ਹੋਇਆ? ਨਹੀਂ ਆਏ ਤੇ ਨਾ ਸਹੀ, ਉਹਨਾਂ ਦੀ ਮਰਜ਼ੀ।
ਸੰਦੀਪ, ਮੈਂ ਇੰਨਾ ਚਾਅ ਕਰਨ ਡਿਆ, ਕਿੰਨੇ ਚਾਅ ਨਾਲ ਮੈਂ ਸਭ ਕੁਝ ਲੈ ਕੇ ਆਇਆ, ਉਹਨਾਂ ਇਦਾਂ ਕੀਤਾ ਮੇਰੇ ਨਾਲ।
ਚਲੋ ਕੋਈ ਗੱਲ ਨਹੀਂ, ਏਦਾਂ ਮਨ ਭਰੋਗੇ ਤੇ ਆ ਜਾਣਗੇ ਉਹ।
ਆਉਂਦੀ ਨਹੀਂ ਯਾਰ ਗੱਲ ਹੈਗੀ। ਇਹੋ ਕੰਮ ਕਿਤੇ ਲਵਲੀ ਨੇ ਕੀਤਾ ਹੁੰਦਾ ਨਾ, ਉਹਨਾਂ ਕਿੰਨਾ ਚਾਅ ਕਰਨਾ ਸੀ, ਉਹਦੀਆਂ ਸਿਫਤਾਂ ਕਰਨੀਆਂ ਸੀ। ਫਿਰ ਕੀ ਹੋਇਆ ਮੈਂ ਗਰੀਬ ਘਰ ਜੰਮਿਆ ਆ? ਪਹਿਲਾਂ ਮੇਰੀ ਮਾਂ ਵਿਤਕਰਾ ਕਰਦੀ ਸੀ, ਹੁਣ ਪ੍ਰਾਹੁਣੇ ਵੀ ਕਰਨ ਡੈ ਪਏ ਆ।
ਕੋਈ ਗੱਲ ਕੋਈ ਗੱਲ ਨਹੀਂ, ਅਸੀਂ ਗਰੀਬ ਆ ਨਾ, ਤਾਂ ਕਰਕੇ ਨਹੀਂ ਇੱਧਰ ਆਉਂਦੇ ਉਹ।
ਸੰਦੀਪ, ਮੈਂ ਤਾਂ ਆਪਣੇ ਵੱਲੋਂ ਚੰਗਾ ਕੀਤਾ ਸੀ। ਧੁੱਪੇ ਗੱਡੀ ਖਲੋਤੀ ਸੀ, ਮੈਂ ਚੱਲ ਆ ਕੇ ਉਹਨਾਂ ਨੇ ਬਹਿਣਾ ਵਾ, ਮੈਂ ਮੜੀ ਛਾਂ ਕਰ ਦਿੰਦਾ ਵਾ, ਠੰਡੀ ਹੋ ਜਾਊਗੀ। ਮੈਨੂੰ ਕੀ ਪਤਾ ਸੀ ਹੁਣ ਇੰਨੀਆਂ ਗੱਲਾਂ ਸੁਣਾ ਕੇ ਜਾਣੀਆਂ ਉਹਨਾਂ ਨੇ। ਮੈਂ ਇੰਨੇ ਚਾਵਾਂ ਨਾਲ ਸਮਾਨ ਲੈ ਕੇ ਆਇਆ ਸੀ, ਭੂਆ ਉੱਪਰ ਆਉਣ ਲੱਗੇ ਆ, ਭੂਆ ਉੱਪਰ ਨੇ ਆਹ ਕੀਤਾ ਮੇਰੇ ਨਾਲ।
ਚਲੋ ਤੁਸੀਂ ਇੰਨੀ ਟੈਨਸ਼ਨ ਕਿਉਂ ਲੈਣ ਡੇ ਆ? ਨਹੀਂ ਆਏ ਤੇ ਕੋਈ ਗੱਲ ਨਹੀਂ, ਫਿਰ ਕੀ ਆ? ਇੰਨੀ ਟੈਨਸ਼ਨ ਨਹੀਂ ਲਈਦੀ। ਅਸੀਂ ਕਿਹੜਾ ਮਾੜਾ ਕੀਤਾ ਸੀ? ਰੱਬ ਤੇ ਵੇਂਦਾ ਹੀ ਆ ਨਾ, ਕਿੰਨੀ ਉਹ ਬੇਇੱਜ਼ਤੀ ਕਰਕੇ ਗਏ ਸਾਡੀ।
ਕੋਈ ਗੱਲ ਨਹੀਂ ਸੰਦੀਪ, ਕਿਤੇ ਨਾ ਕਿਤੇ ਜਾਵਾਂਗੇ ਅਸੀਂ ਭੂਆ ਘਰ, ਗੱਲ ਤੇ ਕਰਕੇ ਆਵਾਂਗੇ ਨਾ।
ਉਹ ਕੋਈ ਗੱਲ ਨਹੀਂ, ਅਸੀਂ ਨਹੀਂ ਜਾਣਾ ਕਿਤੇ ਵੀ। ਮੰਮੀ ਨੇ ਇੱਥੇ ਆਉਣਾ ਵਾ ਨਾ, ਕੋਈ ਗੱਲ ਨਹੀਂ। ਚੁੱਪ ਕੀਤੀ ਮੈਂ ਵੀ ਨਹੀਂ ਰਹਿਣਾ ਹੁਣ। ਮੰਮੀ ਨੂੰ ਵੀ ਚੰਗੀਆਂ ਸੁਣਾਉਂਗੀ ਮੈਂ ਕਿ ਅਸੀਂ ਮਾੜਾ ਕੀ ਕੀਤਾ ਸੀ।
ਕੀ ਪਤਾ ਮੰਮੀ ਨੇ ਨਹੀਂ ਮਨਾ ਕਰਤਾ ਵੀ ਨਾ ਜਾਇਓ ਉਧਰ।
ਕੋਈ ਗੱਲ ਨਹੀਂ, ਇਹ ਵੀ ਗੱਲ ਦਾ ਪਤਾ ਲੱਗ ਹੀ ਜਾਣਾ ਵਾ।
ਮੰਮੀ ਕਹਿੰਦਾ ਦੋਵਾਂ ਮੁੰਡਿਆਂ 'ਚ ਘੱਟ ਵਿਤਕਰਾ ਕਰਦੀ ਆ, ਹਮੇਸ਼ਾ ਲਵਲੀ ਨੂੰ ਅੱਗੇ ਲਾ ਕੇ ਰੱਖਦੀ ਆ। ਮੇਰੇ ਨਾਲ ਤਾਂ ਕਦੀ ਸ਼ੁਰੂ ਤੋਂ ਨਹੀਂ ਕੀਤਾ ਉਹਨਾਂ ਨੇ।
ਸਾਰੀ ਪਵਾੜੀ ਦੀ ਜੜ ਨਾ ਰੁਪਿੰਦਰ ਵਾ। ਜਿੱਦਾਂ ਉਹ ਕਹਿੰਦੀ ਆ ਨਾ, ਸਾਰਾ ਟੱਬਰ ਉਦਾਂ ਹੀ ਕਰਦਾ ਵਾ। ਨਹੀਂ ਤੇ ਲਵਲੀ ਭਾਜੀ ਤੇ ਬੜੇ ਚੰਗੇ ਆ।
ਲਵਲੀ ਤੇ ਮੈਨੂੰ ਕਹਿਣ ਡਿਆ ਸੀ, ਕੋਈ ਗੱਲ ਨਹੀਂ, ਮੈਂ ਸਮਾਨ ਲਿਆ ਦੇਣਾ ਤੈਨੂੰ। ਉਹਨੇ ਵਿਚਾਰੇ ਨੇ ਕਦੀ ਗੱਲ ਨਹੀਂ ਕੀਤੀ।
ਕਿੰਨੇ ਅਸੀਂ ਪੈਸੇ ਖਰਚੇ, ਕਿੰਨੇ ਅਸੀਂ ਚਾਅ ਕਰਨ ਡੇ ਸੀ ਕਿ ਪ੍ਰਾਹੁਣਿਆਂ ਨੇ ਆਉਣਾ ਸਾਡੇ ਘਰ। ਮੈਂ ਤਾਂ ਸਗੋਂ ਆਂਟੀ ਨੂੰ ਵੀ ਦੱਸ ਕੇ ਆਈ ਜਦੋਂ ਬਰਫ਼ ਲੈਣ ਗਈ ਸੀ, ਮੈਂ ਕਿਹਾ ਭੂਆ ਫੁੱਫੜ ਆਉਣ ਲੱਗੇ ਸਾਡੇ ਘਰ।
ਲੱਗੇ ਗਵਾਂਢੀ ਵੀ ਤੇ ਸੁਣ ਨਹੀਂ ਡੇ ਸੀ ਤੇ ਉੱਪਰ ਦੀ ਉੱਚੀ ਉੱਚੀ ਬੋਲਣ ਡੇ ਸੀ। ਅਸੀਂ ਪਤਾ ਨਹੀਂ ਕੀ ਮਾੜਾ ਕੀਤਾ ਉਹਨਾਂ ਦਾ।
ਗਲਤੀ ਤੇ ਸਾਡੀ ਹੀ ਕੱਢਣੀ ਉਹਨਾਂ ਨੇ ਫਿਰ ਵੀ ਕਿ ਇਹਨਾਂ ਨੇ ਕੁਝ ਕਿਹਾ ਹੋਣਾ ਵਾ।
ਮੰਮੀ ਨੇ ਕੱਢਣੀ, ਹੋਰ ਕਿਹਨੇ ਕੱਢਣੀ ਆ?
ਕੋਈ ਗੱਲ ਨਹੀਂ, ਮੰਮੀ ਆਉਣਗੇ ਨਾ ਤੇ ਤੁਸੀਂ ਨਹੀਂ ਮੈਨੂੰ ਚੁੱਪ ਕਰਾਉਣਾ, ਚੰਗੀਆਂ ਸੁਣਾਉਣੀਆਂ ਫਿਰ ਮੈਂ ਮੰਮੀ ਨੂੰ।
ਸੰਦੀਪ, ਮੰਮੀ ਇੱਕੋ ਢਿੱਡ 'ਚ ਜੰਮ ਕੇ ਨਾ ਸਾਡੇ ਦੋਵਾਂ ਭਰਾਵਾਂ 'ਚ ਇੰਨਾ ਕਰਦੀ ਆ।
ਇੱਕ ਤੇ ਮੇਰਾ ਦਿਲ ਕਰਦਾ ਵਾ ਮੈਂ ਕੋ ਖਾ ਕੇ ਮਰ ਜਾ।
ਇਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ? ਉਹਨਾਂ ਦਾ ਤਾਂ ਕੁਛ ਨਹੀਂ ਜਾਣਾ ਤੇ ਮੈਂ ਤੇ ਇਕੱਲੀ ਨੇ ਰਹਿ ਜਾਣਾ ਨਾ। ਮੇਰਾ ਤੇ ਸੋਚੋ ਤੁਸੀਂ।
ਮੰਮੀ ਤੇ ਸੌਖੀ ਹੋ ਜਾਊਗੀ ਨਾ।
ਮੰਮੀ ਦਾ ਕੀ ਆ? ਮੰਮੀ ਨੂੰ ਤਾਂ ਸੁੱਖ ਮਿਲਣ ਡਿਆ ਵਾ, ਮੰਮੀ ਨੂੰ ਸਾਡੇ ਨਾਲ ਮਤਲਬ ਨਹੀਂ ਹੈਗਾ। ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਸਾਡੇ ਵੀ ਦਿਨ ਚੰਗੇ ਆਉਣੇ ਆ, ਕੋਈ ਗੱਲ ਨਹੀਂ, ਰੱਬ ਤੇ ਵੇਖਣ ਹੀ ਡਿਆ ਵਾ ਨਾ।
ਮੈਂ ਕਿਹਾ ਚੱਲ
ਮਾਤਾ ਤੂੰ ਕੀ ਕਰਨ ਡਈ ਆ ਧੁੱਪੇ?
ਆ ਨਿੰਬੂ ਮੈਂ ਕਿਹਾ ਹਰੇ ਹਰੇ ਲਾ ਲੈਨੀ ਆ।
ਲੈ ਹਰੇ ਤੂੰ ਕੀ ਕਰਨੇ ਆ, ਮਾਸਾ ਪੱਕ ਲਾਂਦੇ ਇਹਨਾਂ ਨੂੰ।
ਆ ਮੈਂ ਸੋਚਿਆ ਚੱਲ ਪਾਣੀ ਨਾਲੇ ਬਣਾਵਾਂਗੇ। ਮੇਰੀ ਗੱਲ ਸੁਣ, ਤੈਨੂੰ ਪਤਾ ਹੀ ਆ ਗਵਾਂਢਣਾਂ ਦਾ, ਲਿਆਏ ਨੇ ਮੇਰਾ ਸੀ ਕੱਲ ਦੁਪਹਿਰੇ ਉਹਨਾਂ ਨੇ।
ਆਹੋ। ਓਏ ਓਹੋ, ਐਡਾ ਤਗੜਾ ਬੂਟਾ ਵਾ ਤੇ ਜੇ ਕੋਈ ਚਾਰ ਤੋੜ ਕੇ ਲੈ ਵੀ ਜਾਊਗਾ ਤੇ ਕਿਹੜੀ ਉੱਥੇ ਆਖਰਾ ਚੱਲੀ ਆ।
ਮੈਂ ਤੈਨੂੰ ਪਤਾ ਹੀ ਆ ਗਵਾਂਢੀਆਂ ਦਾ, ਛੱਡਣੇ ਨਹੀਂ।
ਹੁਣ ਆ ਹਰੇ ਆ ਤੇ ਸਾਡੇ ਕੰਮ ਥੋੜੀ ਆ।
ਕੋਈ ਗੱਲ ਨਹੀਂ, ਪਾਣੀ ਬਣਾਵਾਂਗੇ। ਹਾਂ
ਪਾਣੀ ਮਾਤਾ ਇਹਨਾਂ ਦਾ ਬਣਨਾ ਵਾ, ਆਹ ਵੇ ਜਿਹੜੇ ਪੱਕੇ ਆ ਇਹਨਾਂ ਦਾ ਪਾਣੀ ਬਣਨਾ ਵਾ।
ਬਣ ਜਾਂਦਾ, ਬਣ ਜਾਂਦਾ ਪੁੱਤ। ਚੱਲ ਚਾਰ
ਤੇ ਨਾਲੇ ਤੂੰ ਨਾ ਪਿਛਲੀਆਂ ਗੱਲਾਂ ਛੱਡ ਦੇ ਹੁਣ, ਜੇ ਕੋਈ ਗੁਆਂਢੀ ਸਰਦਾ ਵਾ ਨਾ ਕਿਸੇ ਦਾ ਤੇ ਸਾਰ ਦਈਦਾ ਹੋਈਦਾ ਵਾ, ਤੇ ਜੇ ਨਿੰਬੂ ਲੈ ਜਾਊਗਾ ਕੋਈ ਤੇ ਕੋਈ ਆਖਰਾ ਚੱਲੀ।
ਲੈ, ਪਿਛਲੀਆਂ ਕਾਹਦੀਆਂ ਨੇ?
ਸਾਰੇ ਮਾਤਾ ਤੈਨੂੰ ਜੀ ਜੀ ਕਰਦੇ ਫਿਰਦੇ ਆ ਤੇ ਨਾਲੇ ਸਾਡੇ ਘਰ ਸਾਰਾ ਕੁਝ ਦਿੱਤਾ ਰੱਬ ਦਾ, ਤੇ ਤੂੰ ਐਵੇਂ ਧੁੱਪੇ ਡਈ ਆ। ਮਾਤਾ ਸਾਰੀ ਪੱਤੀ ਜੇ ਨਾ ਸਾਡਾ ਟੌਰ ਪਤਾ ਕਿੰਨਾ ਵਾ, ਤੇ ਐਵੇਂ ਨਿੱਕੀ ਨਿੱਕੀ ਗੱਲ ਤੇ ਨਾ ਸਰਫਾ ਨਾ ਕਰਿਆ ਕਰ।
ਆਵੇਂ ਨਾ ਮੇਰੀ ਗੱਲ ਸੁਣ, ਬੋਲੀ ਜਾਇਆ ਕਰ ਨਜਾਇਜ਼।
ਤੇ ਹਾਂ ਜਿਹੜੇ ਲਾਏ ਆ ਨਾ ਜਾਂ ਦਲਜੀਤ ਹੁਣਾਂ ਦੇ ਆ।
ਦੇ ਆ ਦਲਜੀਤ ਹੁਣਾਂ ਨੂੰ ਪਾਣੀ ਪਾਉਂਦੀ ਮੈਂ ਮਰ ਗਈ ਤੇ ਦੇ ਆ ਦਲਜੀਤ ਨੂੰ। ਕਿਉਂ ਮੈਂ ਦੇ ਆਵਾਂ? ਜਾ ਜਾ ਕੇ ਕਿਤੇ ਰਮਾਨ ਨਾਲ ਬਹਿ ਜਾ ਕੇ, ਨਾ ਪਤਾ ਨਾ ਥੋ ਇਹਨੂੰ। ਤੇ
ਮਾਤਾ ਪਾਣੀ ਵੀ ਤੇ ਮੋਟਰ ਤੋਂ ਲੱਗਾ ਵਾ, ਕਿਹੜਾ ਇੱਥੇ ਨਲਕਾ ਘੇੜਿਆ ਵਾ।
ਤੇ ਲਾਇਆ ਤੇ ਮੈਂ ਹੀ ਨਾ।
ਐਵੇਂ ਨਿੱਕੀ ਨਿੱਕੀ ਗੱਲ ਨੂੰ ਰੋਂਦੀ ਰਹਿੰਦੀ ਇਹ। ਦੱਸ ਉਹ ਵੀ ਤੇ ਤੇਰਾ ਮੁੰਡਾ ਹੀ ਆ, ਫੇਰ ਉਹਨਾਂ ਨੇ ਕਹਿਣਾ ਵੀ ਮੰਮੀ ਨੂੰ ਆਪਣੇ ਵੱਲ ਕੀਤਾ ਵਾ ਇਹਨਾਂ ਨੇ।
ਸੰਦੀਪ ਕੀ ਕਰਨ ਡਈ ਆ?
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ, ਹੋਰ ਸੁਣਾ ਠੀਕ ਠਾਕ?
ਹਾਂਜੀ ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ ਵਧੀਆ। ਹੋਰ ਕੀ ਬਣ?
ਮੈਂ ਨਾ ਕੁਝ ਨਹੀਂ ਕਰਨਾ ਕੀ, ਸਾਫ ਸਫਾਈ ਕਰਕੇ ਹਟੀ ਸੀ ਤੇ ਭਾਂਡੇ ਪਏ ਸੀ ਦੋ ਕੁ, ਮੈਂ ਕਿਹਾ ਸਾਫ਼ ਕਰ ਲੈਣੀ।
ਅੱਛਾ,
ਆਜੋ ਆਜੋ ਦੀਦੀ ਅੰਦਰ ਹੀ।
ਇੱਥੇ ਆ ਜਾ ਸੰਦੀਪ, ਸਾਵੇਂ ਠੰਡੀ ਹਵਾ ਆਉਣ ਡਈ ਇੱਥੇ।
ਹਾਏ, ਬਾਹਰੇ ਬਹਿਣਾ?
ਆਹੋ ਇੱਥੇ ਆ ਜਾ, ਕੋਈ ਗੱਲ ਨੀ।
ਚਲੋ ਪਾਣੀ ਲਿਆਵਾਂ?
ਨਹੀਂ, ਪਾਣੀ ਪੀ ਕੇ ਆਈ, ਉਹ ਸਪੀਲ ਜਿਹੀ ਲੱਗੀ ਸੀ ਉੱਥੇ।
ਅੱਛਾ ਅੱਛਾ ਠੀਕ ਹੈ।
ਹਾਂ
ਹੋਰ ਸੁਣਾਓ,
ਹਾਂ ਵਧੀਆ, ਠੀਕ ਠਾਕ।
ਨਿਆਣੇ ਕੀ ਕਰਨ ਡੇ? ਗਏ ਨਾਨਕੇ ਕਿ ਨਹੀਂ?
ਨਹੀਂ ਗਏ ਦੇ ਆ।
ਅੱਛਾ ਅੱਛਾ ਗਏ ਆ, ਚੱਲ ਵਧੀਆ ਵਾ, ਘਰ ਵੀ ਕੀ ਕਰਨਾ ਨਿਆਣਿਆਂ ਨੇ।
ਹਾਂ ਗਏ ਆ। ਕੀ ਕਰਨਾ। ਹਾਂਜੀ ਸੰਦੀਪ, ਮੈਂ ਤੇ ਤਾਂ ਤੇਰੇ ਵੱਲ ਆਈ ਆ, ਕੱਲ ਮੈਂ ਕੱਪੜੇ ਉੱਪਰ ਡਈ ਸੁੱਕਣੇ ਪਾਉਣ ਤੇ ਫੁੱਫੜ ਬੜਾ ਡਿਆ ਸੀ ਬੋਲਣ ਤੇ ਭੂਆ ਡਈ ਘੱਟ ਬੋਲਣ ਦਲਜੀਤ ਦੇ ਨਾਲ, ਤੇ ਕੀ ਗੱਲ ਕੀ ਹੋਈ ਸੀ?
ਦੀਦੀ ਗੱਲ ਕੀ ਹੋਣੀ ਆ, ਤੁਹਾਨੂੰ ਵੀ ਪਤਾ ਵਾ ਅੱਜ ਕੱਲ੍ਹ ਨਾ ਗਰੀਬਾਂ ਨੂੰ ਕੌਣ ਪੁੱਛਦਾ ਵਾ। ਜਿਹਦੇ ਕੋਲ ਪੈਸੇ ਚਾਰ ਹੋਣ ਨਾ, ਪ੍ਰਾਹੁਣੇ ਵੀ ਉੱਧਰ ਹੀ ਜਾਂਦੇ ਹੁੰਦੇ ਆ। ਗੱਲ ਕੀ ਹੋਣੀ ਆ, ਗੱਡੀ ਲੱਗੀ ਸੀ ਧੁੱਪੇ ਤੇ ਦਲਜੀਤ ਨੇ ਉੱਤੇ ਪੱਲੀ ਪਾਤੀ ਕਿ ਚੱਲ ਛਾਂ ਰਹੂਗੀ, ਅਸੀਂ ਤੇ ਫਾਇਦਾ ਹੀ ਸੋਚਿਆ ਉਹਨਾਂ ਦਾ। ਤੇ ਫੁੱਫੜ ਜੀ ਨਾ ਬੜਾ ਹੀ ਬੋਲੇ, ਕਹਿੰਦੇ ਮੇਰੀ ਨਵੀਂ ਗੱਡੀ ਖਰਾਬ ਕਰ ਦਿੱਤੀ ਆ, ਝਰੀਟਾਂ ਪੈ ਗਈਆਂ ਵਾ, ਤਾਂ ਕਰਕੇ ਸਾਡੇ ਘਰ ਨਹੀਂ ਆਏ।
ਇਹ ਕਿੱਡੀ ਕੁ ਸੰਦੀਪ ਗੱਲ ਸੀ ਕਿਤੇ, ਤੁਸੀਂ ਤੇ ਆਪਣੇ ਵੱਲੋਂ ਚੰਗਾ ਹੀ ਕੀਤਾ ਸੀ।
ਪਰ ਦੀਦੀ ਉਹ ਨਹੀਂ ਨਾ ਸਮਝੇ, ਉਹ ਤੇ ਅੱਗੋਂ ਲੜਨ ਪੈ ਗਏ ਸਾਡੇ ਨਾਲ ਕਿ ਤੁਸੀਂ ਆਹ ਕੰਮ ਕਿਉਂ ਕੀਤਾ, ਅਸੀਂ ਤੇ ਇੰਨਾ ਸਮਾਨ ਲਿਆਂਦਾ, ਇੰਨਾ ਖਰਚਾ ਕੀਤਾ, ਤੁਹਾਨੂੰ ਵੀ ਪਤਾ ਵਾ ਜਿੰਨੇ ਕੁ ਕਮਾਉਂਦੇ ਆ ਓਨੇ ਕੁ ਚਲੋ ਖਰਚਾ ਹੋ ਜਾਂਦਾ ਵਾ, ਆਧਾਰ ਅਸੀਂ ਸੌਦਾ ਲੈ ਕੇ ਆਏ, ਨਾਲੇ ਅਸੀਂ ਨਾ ਦੁਕਾਨ ਵਾਲੇ ਕੋਲ ਸੌ ਸੌ ਗੱਲਾਂ ਸੁਣੀਆਂ।
ਸੰਦੀਪ, ਮੰਨ ਭਾਵੇਂ ਨਾ ਮੰਨ, ਉਹ ਪੱਕੀ ਕਹਿੰਦੀ ਚੁੱਕਣਾ ਤੇ ਲੱਗੇ ਆ, ਠੀਕ ਆ? ਨਹੀਂ ਤੇ ਅੱਗੇ ਵੀ ਤੁਹਾਡੇ ਘਰ ਆਉਂਦੇ ਸੀ ਭੂਆ ਫੁੱਫੜ, ਉਹ ਤੇ ਹੈ ਹੀ ਬੜੇ ਚੰਗੇ ਸੀ।
ਹੁਣ ਦੀਦੀ ਤੁਹਾਨੂੰ ਮੈਂ ਕੀ ਦੱਸਾਂ ਕਿਹਦੀ ਚੁੱਕਣਾ ਚਾਉਣਾ ਉਹਨਾਂ ਨੇ, ਦੀਦੀ ਕਿੰਨੇ ਸਿਖਾਉਣਾ ਸੀ ਉਹਨਾਂ ਨੂੰ।
ਸੰਦੀਪ, ਹਜੇ ਵੀ ਨਿਆਣੀ ਬਣੀ ਆ ਤੂੰ, ਠੀਕ ਆ? ਜਿਨ੍ਹਾਂ ਨੇ ਸਿਖਾਲਣਾ ਸੀ ਨਾ ਸਿਖਾਲਤਾ ਵਾ। ਦੁਨੀਆਦਾਰੀ ਵੱਲ ਵੇਖ, ਜਿੱਦਾਂ ਦੁਨੀਆ ਚੱਲਣ ਡਈ ਆ ਨਾ ਉਦਾਂ ਚੱਲਿਆ ਕਰ, ਦਿਮਾਗ ਆਪਣਾ ਲਾਇਆ ਕਰ।
ਚਲੋ ਦੀਦੀ ਕੋਈ ਗੱਲ ਨਹੀਂ, ਪਤਾ ਤੇ ਲੱਗ ਹੀ ਜਾਣਾ ਵਾ ਨਾ ਕਿੰਨੇ ਸਿਖਾਇਆ ਹੋਊਗਾ।
ਕੋਈ ਗੱਲ
ਦੀਦੀ ਅਸੀਂ ਕਦੀ ਕਿਸੇ ਦਾ ਮਾੜਾ ਨਹੀਂ ਕੀਤਾ, ਰੱਬ ਤੇ ਵੇਂਦਾ ਹੀ ਆ ਨਾ। ਕੋਈ ਗੱਲ ਨਹੀਂ, ਜਿੰਨੇ ਇਹ ਕੰਮ ਕੀਤਾ ਹੋਊਗਾ ਨਾ ਉਹਨੇ ਕਦੀ ਸੁੱਖ ਨਹੀਂ ਪਾਉਣਾ।
ਸੰਦੀਪ, ਇੱਕ ਜਿਹੜੀ ਤੇਰੀ ਸੱਸ ਵਾ ਨਾ, ਇਹ ਦੋਵਾਂ ਪੁੱਤਾਂ ਨੂੰ ਇੱਕੋ ਜਿਹਾ ਨਹੀਂ ਰੱਖਦੀ, ਵਿਤਕਰਾ ਪਾਉਂਦੀ ਆ, ਠੀਕ ਆ?
ਦੀਦੀ ਤੁਹਾਨੂੰ ਵੀ ਪਤਾ ਵਾ ਬੁੱਢੇ ਬਾਰੇ ਹੁਣ ਕੌਣ ਸਮਝਾਵੇ ਉਹਨੂੰ।
ਤੇ ਉਹਨੂੰ ਕਦੋਂ ਅਕਲ ਆਉਣੀ ਆ?
ਇੰਨਾ ਮੈਂ ਕਰ ਕਰਕੇ ਵੇਖ ਲਿਆ ਨਾ ਸੱਸ ਦਾ, ਪਰ ਨਾ ਉਹਨਾਂ ਨੇ ਕਦਰ ਨਹੀਂ ਪਾਈ ਮੇਰੀ। ਚਲੋ ਕੋਈ ਗੱਲ ਨਹੀਂ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ।
ਨਹੀਂ, ਕੋਈ ਗੱਲ ਨਹੀਂ, ਠਹਿਰ ਕੇ ਪੀ ਲੈਣੀ ਆ ਚਾਹ ਤੇ, ਕੋਈ ਗੱਲ ਨੀ।
ਕੋਈ ਗੱਲ ਨਹੀਂ, ਬਣਾਉਣੀ ਮੈਂ ਚਾਹ।
ਚਲੋ ਥੋੜ੍ਹੀ ਥੋੜ੍ਹੀ ਬਣਾਵੀਂ ਫਿਰ। ਕੋਈ ਗੱਲ ਨਹੀਂ, ਇੱਧਰ ਤੇ ਅੱਗ ਲਾਤੀ ਆ ਨਾ, ਹੁਣ ਚਾਚੀ ਨੂੰ ਜਾ ਕੇ ਦੱਸਣੀ ਆ ਵੀ ਸਾਰਾ ਕਸੂਰ ਸੰਦੀਪ ਦਾ ਵਾ, ਹੈਂ ਇਹਨੇ ਪ੍ਰਾਹੁਣਿਆਂ ਦੀ ਬੇਇੱਜ਼ਤੀ ਕੀਤੀ ਆ ਨਾ, ਇਹਨੂੰ ਸਮਝਾਉਣ ਵਾਲਾ ਹੈ ਹੀ ਨਹੀਂ ਕੋਈ। ਹੁਣ ਦੋਵਾਂ ਘਰਾਂ ਦੇ ਵਿੱਚ ਅੱਗ ਲਾਉਣੀ ਮੈਂ ਚੰਗੀ ਤਰ੍ਹਾਂ ਲਾਵਾਂਗੀ ਹੁਣ। ਕੋਈ ਗੱਲ ਨਹੀਂ, ਇਹ ਮੇਰੀ ਸੱਸ ਨੂੰ ਜਾ ਕੇ ਸਾਡੇ ਘਰ ਸਿਖਾਲਦੀ ਹੁੰਦੀ ਸੀ ਨਾ, ਤੇ ਮੇਰੇ ਦੁੱਖੋਂ ਹੀ ਮੇਰੀ ਸੱਸ ਮਰੀ ਸੀ। ਕੋਈ ਗੱਲ ਨਹੀਂ, ਹੁਣ ਇਹਨਾਂ ਦੇ ਘਰ ਵੀ ਇਹੋ ਹੀ ਕੰਮ ਮੈਂ ਕਰਨਾ ਵਾ। ਜਿੱਦਾਂ ਇਹਨੇ ਸਾਡੇ ਘਰ ਅੱਗ ਲਾਈ ਸੀ ਨਾ, ਉਦਾਂ ਹੁਣ ਮੈਂ ਲਾ ਕੇ ਦੱਸੂਗੀ। ਚੱਲ ਕੋਈ ਗੱਲ ਨਹੀਂ, ਚਾਹ ਤੇ ਘੁੱਟ ਪੀਵਾਂ ਇਹਦੇ ਕੋਲ।
ਲਵਲੀ ਆ ਗਿਆ ਡਿਊਟੀ ਤੋਂ?
ਹਾਂਜੀ, ਆਜੋ, ਮੈਂ ਕੱਪੜੇ ਕੁਪੜੇ ਲਾ ਕੇ ਹਟਿਆ ਈ ਅਜੇ।
ਠੀਕ ਆ।
ਹਾਂਜੀ।
ਮੈਂ ਆਈ ਸੀ ਤੇਰੇ ਵੱਲ ਪੁੱਤ, ਮੈਂ ਆਖਦੀ ਮੈਨੂੰ ਪੈਸੇ ਥੋੜੇ ਜਿਹੇ ਕਢਾ ਕੇ ਲਿਆ ਦਿੰਦਾ, ਮੈਂ ਸੂਟ ਲਿਆਉਣੇ ਸੀ।
ਉਹ ਮਾਤਾ, ਮੈਂ ਕੱਲ ਨੂੰ ਜਾਣਾ ਵਾ ਫੇਰ ਕੰਮ ਤੇ, ਤੇ ਮੈਂ ਆਉਂਦਾ ਆਉਂਦਾ ਕਢਾ ਲਿਆਉਂਗਾ।
ਕੱਲ ਕਿਤੋਂ ਚੜਨੀ, ਮੈਨੂੰ ਅੱਜ ਲਿਆ ਦਿੰਦਾ, ਮੈਂ ਸਵੇਰੇ ਸਵਖਤੇ ਚੱਲ ਜਾਣਾ ਸੀ ਲੈਣ।
ਓਏ ਓਹੋ, ਮੈਂ ਹੁਣ ਅਜੇ ਗਰਮੀ ਚੋਂ ਆਇਆ ਵਾਂ, ਅਜੇ ਤੇ ਕੱਪੜੇ ਲਾਏ ਹੀ ਆ। ਤੇ ਕੋਈ ਗੱਲ ਨਹੀਂ, ਜਾਂ ਤੇ ਸ਼ਾਮਾਂ ਨੂੰ ਕਢਾ ਲਿਆਉਂਗਾ ਤੇ ਜਾਂ ਸਵੇਰੇ ਕਢਾ ਕੇ ਲਿਆ ਦੂੰਗਾ, ਫਿਰ ਲੈ ਆਈ।
ਤੇ ਹੁਣ ਹੁਣ ਤੂੰ ਕੀ ਕਰਨਾ ਸੀ? ਚੱਲ ਕੱਪੜੇ ਤੇ ਬਦਲੇ ਸੀ ਤੇ ਜਾ ਕੇ ਤੇ ਲੈ ਆਉਂਦਾ, ਝੱਟ ਨਿਕਲ ਜਾਣੇ।
ਉਹ ਮੈਂ ਨੀ ਗਾ ਜਾਣਾ ਹੁਣ, ਧੁੱਪ ਬੜੀ ਆ ਬਾਹਰ।
ਚੱਲ ਫਿਰ ਮੈਂ ਦਲਜੀਤ ਨੂੰ ਕਹਿਨੀ ਆ।
ਜਾਓ ਕਹਿ ਲਓ ਦਲਜੀਤ ਨੂੰ ਕਹਿ ਲਓ ਫਿਰ।
ਆ ਫਿਰ ਨਹੀਂ ਤੂੰ ਕਢਾ ਕੇ ਲਿਆ ਕੇ ਦੇਣੇ।
ਦੱਸ ਇੱਕ ਦਿਨ ਨਾ ਭਲਾ ਕਿਉਂ ਚੱਲਿਆ।
ਇਹ ਕਿਹੜੀਆਂ ਗੱਲਾਂ ਕਰਨ ਡਈ ਆ? ਦਲਜੀਤ ਨੂੰ ਲੈ ਕੇ ਜਾਣਾ ਉਹ ਕਿੱਥੇ ਖੜਨਾ ਦਲਜੀਤ ਨੂੰ? ਇਹਨਾਂ ਨੂੰ ਨਹੀਂ ਪਤਾ ਲੱਗਣਾ ਕੁਝ ਵੀ, ਆਪ ਹੀ ਜਾਨੀ ਆ, ਫਿਰ ਜਾ ਕੇ ਕਹਿਨੀ ਇਹਨਾਂ ਨੂੰ।
ਮੈਂ ਕਹਿਣ ਲੱਗੀ ਫਿਰ ਦਲਜੀਤ ਨੂੰ ਨਹੀਂ ਜਾਣਾ ਤੇ।
ਚੱਲ ਜਾਓ ਕਹਿ ਲਓ ਫਿਰ ਘਰੇ ਹੋਣਾ ਵਾ।
ਠੀਕ ਆ।
ਮੇਰੀ ਗੱਲ ਸੁਣੋ, ਕੀ ਕਹਿੰਦੇ ਸੀ ਮੰਮੀ?
ਉਹ ਕੋਹ ਨਹੀਂ, ਮੰਮੀ ਨੇ ਕਹਿਣਾ ਵਾ ਅਜੇ ਮੈਂ ਆਇਆ ਹੀ ਆ ਕੰਮ ਤੋਂ ਤੇ ਮੈਨੂੰ ਪੈਸੇ ਕਢਾ ਕੇ ਲਿਆ ਦੇ।
ਆਹੋ,
ਇਹ ਅਜੇ ਤੇ ਕੱਪੜੇ ਲਾਏ ਹੀ ਆ ਮੈਂ ਆਣ ਕੇ।
ਮੇਰੀ ਗੱਲ ਸੁਣੋ, ਤੁਹਾਡਾ ਦਿਮਾਗ ਨਹੀਂ ਕੰਮ ਕਰਦਾ? ਤੁਸੀਂ ਨਾਲ ਚੱਲ ਜਾਓ ਹਾਂ ਤੇ ਪੈਸੇ ਕਢਾ ਲਿਆਓ।
ਉਹ ਮੇਰੇ ਕੋ ਨਹੀਂ ਆ ਗਰਮੀ 'ਚ ਜਾਇਆ ਜਾਂਦਾ, ਠੀਕ ਆ ਨਾ? ਸੂਟ ਹੀ ਲਿਆਉਣੇ ਆ, ਕੱਲ ਮੈਂ ਕਢਾ ਲਿਆਉਣੇ ਸੀ।
ਤੁਹਾਨੂੰ ਪਤਾ ਤਾਂ ਸਹੀ ਹੈ ਮੰਮੀ ਦੀ ਜਿੱਦ ਦਾ, ਉਹ ਜਿਹੜੀ ਗੱਲ ਫੜ ਲੈਂਦੇ ਆ ਨਾ, ਉਹ ਇੱਕੋ ਗੱਲ ਹੀ ਕਰਦੇ ਆ। ਤੁਸੀਂ ਨਾਲ ਚੱਲ ਜਾਂਦੇ ਹਾਂ, ਹੁਣ ਜੇ ਉਹਨੂੰ ਦੂਜੇ ਨੂੰ ਨਾਲ ਲੈ ਗਏ ਤੇ ਫਿਰ ਜੇ ਉਹਨਾਂ ਵਿੱਚੋਂ ਪੈਸੇ ਕਢਾ ਕਢੂ ਲਏ ਤੇ ਫਿਰ ਕਿੱਧਰ ਜਾਵਾਂਗੇ ਆਪਾਂ? ਥੋੜਾ ਬਹੁਤਾ ਨਾ ਸੋਚ ਲਿਆ ਕਰੋ। ਫਟ ਦੇਣੀ ਤੁਸੀਂ ਨਾ ਕਰ ਦਿੱਤੀ ਉਹਨਾਂ ਨੂੰ।
ਉਹ ਮੈਂ ਸੋਚਿਆ ਹੀ ਆ, ਠੀਕ ਆ ਨਾ, ਮੇਰੇ ਕੋ ਨਹੀਂ ਗਾ ਜਾਇਆ ਜਾਂਦਾ ਧੁੱਪੇ, ਤੇ ਤੂੰ ਚੱਲ ਜਾ ਨਹੀਂ ਤੇ ਨਾਲ ਉਹਦੇ।
ਧੁੱਪ ਉੱਥੇ ਭਲਾ ਕਿੰਨੀ ਕੁ ਵਾ, ਦੋ ਮਿੰਟ ਲੱਗਣੇ ਸਾਰੇ ਅੱਡੇ ਤੋਂ ਪੈਸੇ ਕਢਾ ਲਿਆਉਣੇ ਸੀ।
ਉਹ ਤੁਸੀਂ ਤੇ ਸਵੇਰ ਦੀਆਂ ਇੱਥੇ ਜੇ ਤੇ ਮੈਂ ਹੁਣ ਆਇਆ ਕੰਮ ਤੋਂ।
ਉਦਾਂ ਹੀ ਤੁਸੀਂ ਮਰਜ਼ੀ ਆਪਣੀ ਕਰਨੀ ਹੁੰਦੀ ਆ, ਜਿਹੜੀ ਮਰਜ਼ੀ ਗੱਲ ਕਹੋ ਤੁਹਾਨੂੰ ਭਾਵੇਂ।
ਆਹ ਮਰਜ਼ੀ ਕਰਨੀ ਹੁੰਦੀ ਇੱਥੇ, ਕੋਈ ਚਾਹ ਨਹੀਂ ਕੋਈ ਪਾਣੀ ਨਹੀਂ ਵੀ ਮੈਂ ਰੋਟੀ ਪੁੱਛ ਲਾਂ ਤੇ ਪੈਸਿਆਂ ਦੀ ਪੈ ਗਈ ਆ ਤੁਹਾਨੂੰ।
ਚਲੋ ਠੀਕ ਵਾ, ਮੁੜ ਕੇ ਫਿਰ ਸਾਰਾ ਕੁਝ ਕਢਾ ਕੇ ਦੇ ਦੇਣਗੇ ਨਾ ਉਹਨਾਂ ਨੂੰ ਤੇ ਫਿਰ ਵੇਂਦੇ ਰਿਓ ਜੋ ਹੋਊਗਾ।
ਆਹ ਕਿਤੇ ਨਹੀਂ ਕਢਾ ਲੈਣ ਲੱਗਾ ਉਹ, ਐਵੇਂ ਹੀ। ਜਾ ਆਪ ਚੱਲ ਜਾ ਨਾਲ, ਇੰਨਾ ਤੈਨੂੰ ਪੈਸਿਆਂ ਦਾ ਫਿਕਰ ਵਾ ਤੈਨੂੰ।
ਮੈਂ ਤੇ ਫਿਰ ਜਾਊਂਗੀ।
ਪਤਾ ਨਹੀਂ ਵੀ ਉਹਨੂੰ ਕਿਉਂ ਨਹੀਂ ਚੰਗਾ ਸਮਝਦੀਆਂ। ਉਹਨੇ ਤੇ ਵਿਚਾਰੇ ਨੇ ਕਦੀ ਵਾਧਾ ਘਾਟਾ ਕੀਤਾ ਹੀ ਨਹੀਂ। ਇਹਨਾਂ ਨੂੰ ਪਤਾ ਨਹੀਂ ਕੀ ਲੱਭਦਾ ਉਹਦੇ ਵਿੱਚ, ਨਾ ਇਹ ਸੰਦੀਪ ਨੂੰ ਚੰਗਾ ਸਮਝਦੇ ਆ ਤੇ ਨਾ ਉਹਨੂੰ ਸਮਝਦੇ ਆ। ਆਪੇ ਜਾਂਦੀ ਰਹੂਗੀ ਨਾਲ, ਵੇਖੋ ਤੇ ਨਹੀਂ ਜਾਇਆ ਜਾਂਦਾ ਧੁੱਪੇ।
ਕਿੰਨਾ ਕੁ ਭਲਾ ਉਹਨੂੰ ਕੰਮ ਪੈਂਦਾ ਉੱਥੇ ਵੀ ਚੱਲ ਥੱਕ ਗਿਆ ਮੈਂ, ਵੀ ਤੂੰ ਚੱਲ ਪਾ ਮੇਰੇ ਨਾਲ, ਦੋ ਮਿੰਟ ਲੱਗਣੇ ਸੀ ਮੋਟਰਸਾਈਕਲ ਤੇ, ਮਿੰਟਾਂ 'ਚ ਹੋ ਆਉਣਾ ਸੀ। ਚੱਲ ਫਿਰ ਮੈਂ ਦਲਜੀਤ ਨੂੰ ਕਹਿੰਨੀ ਆ ਨਹੀਂ ਜਾਂਦਾ ਤੇ।
ਮੰਮੀ ਗੱਲ ਸੁਣਿਓ ਮੇਰੀ, ਕਿੱਥੇ ਚੱਲੇ ਆ?
ਕੀ ਆ? ਉਧਰ ਚੱਲੀ ਮੈਂ ਦਲਜੀਤ ਵੱਲ।
ਕੀ ਕਰਨ ਚੱਲੇ ਉਧਰ?
ਮੈਂ ਦਲਜੀਤ ਨੂੰ ਕਹਿਣ ਲੱਗੀ ਮੈਂ ਨਾ ਪੈਸੇ ਕਢਾ ਕੇ ਲਿਆਉਣੇ ਆ, ਸੂਟ ਲਿਆਉਣੇ ਆ ਮੈਂ।
ਮੰਮੀ ਤੁਹਾਨੂੰ ਪਤਾ ਤਾਂ ਸਹੀ ਆ, ਉਹ ਥੱਕੇ ਆਏ ਆ, ਤੇ ਦੋ ਮਿੰਟ ਤੁਸੀਂ ਵੀ ਜਰਾ ਕਰ ਲਿਆ ਕਰੋ।
ਮੇਰੀ ਗੱਲ ਸੁਣ, ਕਿੰਨਾ ਕੁ ਚਿਰ ਲੱਗਣਾ ਸੀ? ਆਹ ਤੇ ਅੱਡਾ ਵਾ ਮੋਟਰਸਾਈਕਲ ਤੇ ਮਿੰਟ।
ਮਾਏ ਹੈ ਹੀ ਅੱਡਾ ਵਾ, ਹੁਣ ਤਾਂ ਤੁਸੀਂ ਸੂਟ ਲੈਣ ਤੁਰ ਪੈਣਾ, ਜਾਣਾ ਤਾਂ ਸਵੇਰੇ ਹੀ ਆ ਨਾ।
ਆਹੋ ਤੇ ਲਿਆਉਣੇ ਤੇ ਸਵੇਰੇ ਹੀ ਮੈਂ ਓਦਾਂ।
ਆਹੋ ਤਾਂ ਸਵੇਰੇ ਪੈਸੇ ਨਿਕਲ ਜਾਣਗੇ, ਕਿੱਡੀ ਕਾਹਲੀ ਪਈ ਆ ਉੱਥੇ।
ਤੇ ਚੱਲ ਹੁਣ ਕਢਾ ਕੇ ਸਵੇਰੇ ਫੇਰ ਇਸ ਵਕਤ ਤੇ ਨਿਕਲ ਜਾਣਾ ਸੀ, ਤਾਂ ਹੀ ਮੈਂ ਕਿਹਾ ਚੱਲ ਮੈਨੂੰ ਕਢਾ ਕੇ ਲਿਆ ਕੇ ਦਿੰਦਾ ਤੇ ਮੈਂ ਸਵੇਰੇ ਚੱਲ ਜਾਂਦੀ ਲੈਣ।
ਉਹ ਕੋਈ ਗੱਲ ਨਹੀਂ, ਮੈਂ ਚੱਲ ਜੂੰਗੀ ਨਾਲ ਤੁਹਾਡੇ, ਠੀਕ ਵਾ ਨਾ, ਤੇ ਕਢਾ ਲਿਆਵਾਂਗੇ ਜਾ ਕੇ।
ਜੇ ਤੇ ਤੂੰ ਜਾਣਾ ਮੇਰੇ ਨਾਲ ਤੇ ਠੀਕ ਵਾ, ਨਹੀਂ ਤਾਂ ਉਹਨਾਂ ਫਿਰ ਤੂੰ ਮੁੜ ਕੇ ਸਵੇਰੇ ਬਹਾਨੇ ਬਣਾਉਂਦੀ ਰਵੀਂ ਮੈਨੂੰ ਵੀ ਮੈਂ ਜਾਣਾ ਨਹੀਂ ਆ। ਤੇ ਮੈਂ ਤੇ ਜਾਣਾ ਸੂਟ ਲੈਣ ਜ਼ਰੂਰ ਸਵੇਰੇ, ਮੈਂ ਸਵੇਰੇ ਜ਼ਰੂਰ ਜਾਣਾ ਹੀ ਆ, ਫੇਰ ਨਾ ਮੈਨੂੰ ਕਵੀ।
ਉਹ ਮੰਮੀ ਤੁਸੀਂ ਮੈਨੂੰ ਕਿਹੜਾ ਪਹਿਲਾਂ ਪੁੱਛਿਆ ਆ? ਜੇ ਤੁਸੀਂ ਮੈਨੂੰ ਪਹਿਲਾਂ ਪੁੱਛਦੇ ਤੇ ਮੈਂ ਨਾਲ ਨਾ ਤੁਰਦੀ।
ਮੈਨੂੰ ਹੁਣ ਕੀ ਪਤਾ, ਮੈਂ ਉਹਨੇ ਮੈਂ ਕਿਹਾ ਚੱਲ ਜਾਣਾ ਵਾ, ਉਹ ਤਾਂ ਮੁੱਕਰ ਹੀ।
ਚਲੋ ਅੰਦਰ, ਕੋਈ ਨਹੀਂ ਸਵੇਰੇ ਜਾਵਾਂਗੇ, ਦਿਨ ਤੇ ਚੜ੍ਹ ਲੈਣ ਦੋ।
ਚੱਲ ਠੀਕ ਆ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਕੀ ਕਰਨ ਡੇ ਜੇ?
ਠੀਕ ਠੀਕ ਆ, ਠਾਕ। ਸਬਜ਼ੀ ਲੱਗੀ ਚੀਰਨ।
ਅੱਛਾ, ਅੱਜ ਸ਼ਿਮਲਾ ਬਣਨੀ ਆ?
ਆਹੋ, ਸ਼ਿਮਲਾ ਲੱਗੀ ਬਣਾਉਣ।
ਠੀਕ ਆ।
ਹੋਰ ਕੀ ਕਰਦੇ ਆ ਜੀ?
ਕੁਝ ਨਹੀਂ, ਵਿਹਲੀ ਮੈਂ ਕੀ ਕਰਨਾ ਸੀ।
ਹੂੰ, ਕਿੱਦਾਂ ਰਾਹ ਆ ਗਿਆ?
ਮੈਂ ਚਾਚੀ ਵੱਲ ਹੋ ਕੇ ਆਉਣੀ ਆ ਘੜੀ।
ਅੱਛਾ, ਚੱਲ ਸ਼ੁਕਰ ਆ, ਤੈਨੂੰ ਰਾਹ ਆਇਆ।
ਹਾਂਜੀ। ਆਹੋ ਚਾਚੀ, ਮੈਂ ਤੁਹਾਡੇ ਵੱਲ ਹੀ ਆਈ ਸੀ।
ਕੀ ਕੰਮ ਹੈ?
ਕੰਮ ਇਹ ਸੀ ਵੀ ਕੱਲ ਜਿਹੜੇ ਪ੍ਰਾਹੁਣੇ ਆਏ ਸੀ, ਦਲਜੀਤ ਨਾਲ ਡੇ ਸੀ ਬੋਲਣ ਬੜਾ, ਤੇ ਮੈਂ ਕਿਹਾ ਪੁੱਛ ਕੇ ਆਉਣੀ ਆ ਵੀ ਕੀ ਗੱਲ ਹੋਈ ਸੀ।
ਸਿੰਮੀ, ਮੈਨੂੰ ਤਾਂ ਪਤਾ ਹੀ ਨਹੀਂ ਕਿਸੇ ਗੱਲ ਦਾ ਆ, ਤੇਰੇ ਕੋਲ ਹੀ ਪਤਾ ਲੱਗਾ ਵਾ ਵੀ ਲੜ ਕੇ ਗਏ ਨੇ। ਸਿੰਮੀ, ਤੈਨੂੰ ਕਿੱਥੋਂ ਪਤਾ ਲੱਗਾ ਏ?
ਚਾਚੀ, ਮੈਂ ਗਈ ਸੰਦੀਪ ਵੱਲ, ਮੈਨੂੰ ਸੰਦੀਪ ਕੋ ਪਤਾ ਲੱਗਾ ਵਾ ਵੀ ਕੱਲ ਪ੍ਰਾਹੁਣੇ ਆਏ ਤੇ ਬੜਾ ਬੋਲ ਕੇ ਗਏ ਆ।
ਅੱਛਾ,
ਮੈਂ ਤਾਂ ਕਦੀ ਉਹਨਾਂ ਨੂੰ ਬੋਲਦਿਆਂ ਸੁਣਿਆ ਨਹੀਂ, ਇਹਨਾਂ ਨੇ ਬੜੀ ਬੇਇੱਜ਼ਤੀ ਕੀਤੀ ਉਹਨਾਂ ਦੀ।
ਨਹੀਂ, ਉਹਨਾਂ ਨੇ ਕੋਈ ਬੇਇੱਜ਼ਤੀ ਕੀਤੀ ਮੇਰੇ ਨਨਾਣ ਦੀ?
ਪਤਾ ਨਹੀਂ ਉਹ ਇਹ ਹੁਣ ਸੰਦੀਪ ਉਹਨਾਂ ਨੇ ਕੀਤੀ ਹੈ, ਸੰਦੀਪ ਨੇ ਤੇ ਦਲਜੀਤ ਨੇ।
ਮੈਂ ਜਾਣੀ ਆ ਨਾ ਜਿਹੜੀ ਕਿ ਪੁੱਛ ਕੇ ਆਉਣੀ ਆ ਇਹਨੂੰ।
ਆਹੋ, ਪੁੱਛ ਕੇ ਆਓ ਜਰਾ ਕਿ ਵੀ ਕਿਹੜੀ ਵਜ੍ਹਾ 'ਚ ਕੀਤੀ ਹੈ ਤੁਸੀਂ ਬੇਇੱਜ਼ਤੀ।
ਹੈਂ, ਮੇਰੇ ਜਵਾਈ ਭਾਈ ਦੀ ਇਹਨੇ ਬੇਇੱਜ਼ਤੀ ਕੀਤੀ।
ਆਹ ਜ ਆਹੋ ਨਹੀਂ ਜਵਾਈ ਹੁੰਦੇ ਆ।
ਜਵਾਈ ਹੁੰਦੇ ਆ ਨਨਾਣ ਵੀ। ਆਹੋ, ਤੇ ਕਿਉਂ ਇਹ ਬੇਇੱਜ਼ਤੀ ਕਰੇ ਭਲਾ ਉਹਦੀ?
ਨਹੀਂ, ਪੁੱਛ ਕੇ ਆਓ।
ਜਿਹੜਾ ਕੋਈ ਪ੍ਰਾਹੁਣਾ ਹੁੰਦਾ ਉਹਦੀ ਬੇਇੱਜ਼ਤੀ ਕਰਕੇ ਰੱਖ ਦਿੰਦੀ।
ਬੇਇੱਜ਼ਤੀ ਕਰ ਦਿੰਦੇ ਆ।
ਮੇਰੀ ਤਾਂ ਕਰਨੀ ਕਰਨੀ ਨਾ, ਉਹਨਾਂ ਦੀ ਵੀ ਕਰ ਦਿੱਤੀ ਹੈ। ਮੈਂ ਪੁੱਛਣੀ ਆ ਜਾ ਕੇ ਵੀ ਇਹਨਾਂ ਨੇ ਬੇਇੱਜ਼ਤੀ ਕਿਉਂ ਕੀਤੀ ਹੈ ਪ੍ਰਾਹੁਣੇ ਦੀ ਤੇ ਕੁੜੀ ਦੀ।
ਹਾਂਜੀ।
ਹੈਂ, ਜੇ ਉਹ ਅੱਵਲ ਤੇ ਜਾਣ ਚ ਰਾਜੀ ਨਹੀਂ ਸੀ ਪ੍ਰਾਹੁਣਾ, ਤੇ ਜੇ ਉਹ ਲੈ ਹੀ ਗਈ ਆ ਕੁੜੀ ਤੇ ਇਹਨੇ ਤਾਂ ਇਹਦਾ ਵੇ- ਹਾਲ ਇਹਦਾ ਬੇਇੱਜ਼ਤੀ ਕਰਕੇ ਤੇ ਕੱਢਿਆ ਇਹਨੇ। ਵੇਖੀ ਸਹੀ ਦੀ ਮੈਂ ਖਾਤਰ ਕਰਕੇ ਆਉਂਦੀ ਹੁਣ।
ਚਾਚੀ, ਤੁਸੀਂ ਬਾਹਰ ਜਾਓ ਨਾ, ਫੇਰ ਹੀ ਤੁਹਾਨੂੰ ਪਤਾ ਲੱਗੇ। ਏਸੀ ਥੱਲੇ ਤੇ ਵੜੀਆਂ ਹੀ ਹੋ ਤੁਸੀਂ, ਹੈਂ ਤੁਹਾਨੂੰ ਕੀ ਪਤਾ ਬਾਹਰ ਕੀ ਬਣ ਡਿਆ ਵਾ। ਉਹਨਾਂ ਨੇ ਪ੍ਰਾਹੁਣਿਆਂ ਦੀ ਬੇਇੱਜ਼ਤੀ ਕੀਤੀ, ਕਿਹੜੀ ਵਜ੍ਹਾ 'ਚ ਕੀਤੀ ਉਹਨਾਂ ਨੇ, ਇਹ ਪੁੱਛੋ ਜਾ ਕੇ ਉਹਨੂੰ।
ਨਹੀਂ, ਪੁੱਛਣੀ ਆ ਜਾ ਕੇ।
ਆਹ ਮੈਨੂੰ ਸੰਦੀਪ ਨੇ ਇਹਦੇ ਵਿਚਲੀ ਗੱਲ ਦੱਸੀ ਨਹੀਂ ਆ। ਚਾਚੀ, ਬੜਾ ਰੌਲਾ ਬਾਹਰ ਪੈਣ ਡਿਆ ਸੀ, ਮੈਂ ਤੇ ਕੱਪੜੇ ਡਈ ਸੀ ਸੁੱਕਣੇ ਪਾਉਣ, ਮੈਨੂੰ ਤੇ ਫੇਰ ਪਤਾ ਲੱਗਾ।
ਕੋਈ ਗੱਲ ਨਹੀਂ, ਮੈਂ ਜਾਨੀ ਆ।
ਨਹੀਂ, ਜਾਓ ਨਾ।
ਹਾਂ, ਪੁੱਛ ਕੇ ਆਉਂਦੀ ਵੀ ਕੀ ਗੱਲ ਹੋਈ ਆ, ਕੀ ਪ੍ਰਾਹੁਣੇ ਨੂੰ ਕਿਉਂ ਏਦਾਂ ਕਿਹਾ ਵਾ, ਹੈਂ, ਮਾੜਾ ਚੰਗਾ ਬੋਲਿਆ ਉਹਨਾਂ ਨੂੰ।
ਆਹੋ ਬੋਲਿਆ, ਮੈਨੂੰ ਵਿਚਲੀ ਗੱਲ ਦੱਸੀ ਨਹੀਂ ਆ ਸੰਦੀਪ ਨੇ ਵੀ ਆਹ ਗੱਲ ਹੋਈ ਆ।
ਹੈਂ, ਅੱਛਾ, ਦੱਸਿਆ ਕੁਛ ਨਹੀਂ ਉਹਨੇ?
ਨਾ ਨਾ, ਮੈਨੂੰ ਆ ਇੰਨੀ ਕੀ ਗੱਲ ਦੱਸੀ ਆ ਤੇ ਉਹ ਮੈਂ ਤੈਨੂੰ ਆਣ ਕੇ ਦੱਸਤੀ ਵੀ ਆਹ ਗੱਲ ਹੋਈ।
ਅੱਛਾ, ਕੀ ਕਹਿੰਦੀ ਵੀ ਤੱਪੜ ਪਾਇਆ ਵਾ?
ਆਹੋ, ਕਹਿੰਦੀ ਗੱਡੀ ਦੇ ਉੱਤੇ ਤੱਪੜ ਤੋਂ ਹੀ ਹੋਈ ਆ ਗੱਲ ਬਸ।
ਇਹ ਇਹ ਗੱਲ ਹੋ ਗਈ ਮਾਸਾ ਕੁ ਗੱਲ ਤੋਂ ਹੀ। ਹੈਂ, ਇੰਨੀ ਬੇਇੱਜ਼ਤੀ ਉਹਨਾਂ ਦੀ ਕਰਕੇ ਤੇ ਕੱਢਿਆ।
ਆਹ ਇਹਦੇ ਤੋਂ ਥੋੜਾ ਇੰਨਾ ਵੱਡੀ ਗੱਲ ਹੋਣੀ ਆਹ।
ਉਹ ਤਾਂ ਜਾਂਦੇ ਹੀ ਨਹੀਂ ਸੀ, ਜਾਂਦੇ ਹੀ ਨਹੀਂ ਸੀ।
ਹੂੰ, ਉਹ ਹੋਈ ਨਾ
ਤੇ ਜੇ ਚਲੀ ਗਏ ਤੇ ਇਹਨੇ ਬੇਇੱਜ਼ਤੀ ਕਰਕੇ ਕੱਢਿਆ।
ਕੱਢਿਆ।
ਕੋਈ ਨਹੀਂ, ਮੈਂ ਜਾ ਕੇ ਪੁੱਛਣੀ ਇਹਦਾ ਹਾਲ ਮੈਂ ਫਿਰ।
ਨਹੀਂ, ਚੰਗਾ ਨਹੀਂ ਲੱਗਦਾ ਬੰਦਾ ਏਦਾਂ ਨਾ।
ਹਾਂ, ਪੁੱਛਣੀ ਹੈ ਜਾ ਕੇ ਦਲਜੀਤ ਨੇ ਵੀ ਜਰੀ ਕੇ ਸਿਰ ਪੋਚਣੀ।
ਆਹ ਉਹਨੇ ਵੀ ਕੰਨ ਖਿੱਚੋ ਨਾ ਜਿਹੜੇ ਅੱਕ।
ਹਾਂ,
ਚਾਚੀ, ਆਹ ਸਬਜ਼ੀ ਰੱਖ ਤੇ ਜਾ ਪਹਿਲਾਂ ਪਤਾ ਕਰਕੇ ਆ ਉਹਨੂੰ ਪੁੱਛ ਕੇ।
ਨਹੀਂ, ਮੈਂ ਜਾਨੀ ਆ, ਤੂੰ ਫਿਕਰ ਨਾ ਕਰ।
ਆਹ
ਮੈਂ ਕਿਹਾ ਦੋ ਆਲੂ ਨੇ ਛਿੱਲ ਕੇ ਜਾਵਾਂ।
ਸਬਜ਼ੀ ਆਪੇ ਬਾਅਦ ਚੋਂ ਕੱਟੀ ਜਾਏਗੀ, ਪਹਿਲਾਂ ਜਾ ਪਹਿਲਾਂ ਹੋ ਕੇ ਆ ਉਧਰੋਂ ਵੀ ਕੀ ਗੱਲ ਹੋਈ ਸੀ ਭਲਾ।
ਕੋਈ ਨਹੀਂ, ਮੈਂ ਜਾਨੀ ਆ। ਹਾਂ, ਨਹੀਂ, ਮੈਂ ਜਾਨੀ ਆ। ਜਿਹੜੀ ਤੂੰ ਮੈਨੂੰ ਗੱਲ ਦੱਸ ਗਈ ਆ ਨਾ, ਮੈਨੂੰ ਚੈਨ ਨਹੀਂ ਆਉਣਾ ਜਿੰਨਾ ਚਿਰ ਮੈਂ ਪੁੱਛ ਕੇ ਨਾ ਆਵਾਂਗੀ।
ਹਾਂਜੀ, ਕੋਈ ਗੱਲ ਨਹੀਂ, ਤੁਸੀਂ ਸਬਜ਼ੀ ਰੱਖੋ ਇੱਥੇ ਤੇ ਜਾਓ ਪਹਿਲਾਂ ਪਤਾ ਕਰਕੇ ਆਓ।
ਨਹੀਂ, ਮੈਂ ਚੱਲੀ ਆ, ਚੱਲੀ ਆ, ਚੱਲੀ ਆ, ਤੂੰ ਫਿਕਰ ਨਾ ਕਰ। ਹਾਂ, ਠੀਕ।
ਹਾਂਜੀ, ਹੋਵੋ ਫਿਰ ਮੈਂ ਆਵਾਂਗੀ ਫੇਰ। ਕੋਈ ਗੱਲ ਨਹੀਂ, ਹੋਣ ਲੱਗਾ ਤੀਰ ਟਿਕਾਣੇ, ਜਿੱਦਾਂ ਮੈਂ ਕਹਿੰਦੀ ਸੀ ਨਾ ਉਦਾਂ ਹੀ ਹੋਇਆ। ਹੁਣ ਕੋਈ ਗੱਲ ਨਹੀਂ, ਮੈਂ ਕੋਠੇ ਚੜ੍ਹ ਕੇ ਵੇਖਨੀ ਆ, ਇਦਾਂ ਹੀ ਅੱਗ ਲਾਉਣੀ ਹੁਣ ਮੈਂ ਚੰਗੀ ਤਰ੍ਹਾਂ।
ਸੰਦੀਪ, ਦਲਜੀਤ ਕਿੱਥੇ ਆ?
ਮੰਮੀ ਇੱਥੇ ਹੋਣੇ ਬਾਰੇ, ਕੀ ਗੱਲ ਹੋਈ?
ਗੱਲ ਕੋਈ ਨਹੀਂ, ਉਹਨੂੰ ਸੱਦ ਕੇ ਲਿਆ, ਤੇਰੇ ਨਾਲ ਕੋਈ ਗੱਲ ਨਹੀਂ ਮੇਰੀ।
ਮੰਮੀ ਗੱਲ ਤੇ ਦੱਸੋ ਕੀ ਹੋਇਆ ਵਾ?
ਦੱਸ ਨਹੀਂ, ਉਹਨੂੰ ਸੱਦ ਕੇ ਲਿਆ ਦਲਜੀਤ ਨੂੰ।
ਮੰਮੀ ਜਦੋਂ ਤੁਸੀਂ ਆਉਂਦੇ ਤਪੇ ਹੀ ਆਉਂਦੇ ਆ।
ਤਪਿਆਂ ਵਾਲੇ ਕੰਮ ਹੀ ਤੂੰ ਕਰਨੀ ਆ ਤੇ ਤਪਣੀ ਤੇ ਆਪੇ ਹੀ ਆ।
ਕੋਈ ਗੱਲ ਨਹੀਂ, ਬਹਿ ਜਾਓ ਇੱਥੇ, ਮੈਂ ਬੁਲਾ ਕੇ ਲਿਆਉਣੀ ਆ।
ਲਿਆ ਉਹਨੂੰ ਬੁਲਾ ਕੇ। ਕੰਮ ਤੂੰ ਸਵਾਦ ਦੇ ਕਰਦੀ ਆ ਤਾਂ ਵਣ।
ਪਤਾ ਨਹੀਂ ਕਿੱਥੇ ਚਲੇ ਗਏ ਆ। ਬੋਲਦੇ ਨਹੀਂ, ਮੇਰੀ ਗੱਲ ਸੁਣਿਓ। ਪਾਲੇ ਪੱਠੇ?
ਪਾਲੇ ਪਾਲੇ ਪਾਉਣ ਡਿਆ, ਕੀ ਗੱਲ ਹੋਈ?
ਉਹ ਮੰਮੀ ਘਰ ਆਏ ਆ, ਬੜੇ ਤਪੇ ਫਿਰਨ ਡੇ ਆ, ਪਤਾ ਨਹੀਂ ਕੀ ਗੱਲ ਹੋਈ ਆ।
ਕਿਹੜੀ ਗੱਲ ਤੋਂ?
ਆ ਜਾਓ, ਤੁਹਾਨੂੰ ਬੁਲਾਉਣ ਡੇ ਆ।
ਚੱਲ ਮੈਂ ਇੱਥੇ ਬਹਿ ਜਾ ਕੁਰਸੀ ਤੇ।
ਕੋਈ ਨਹੀਂ, ਮੈਂ ਇੱਥੇ ਚੰਗੀ ਆ, ਬਹਿ ਜਾ ਤੂੰ।
ਕੀ ਗੱਲ ਹੋਈ ਆ?
ਪ੍ਰਾਹੁਣੇ ਆਏ ਸੀ ਉਦੋਂ ਤੇ ਪ੍ਰਾਹੁਣਿਆਂ ਨੂੰ ਕੀ ਕਿਹਾ ਸੀ? ਬੜੇ ਪ- ਤਾਂ ਠਾਂ ਹੋਏ ਤੁਸੀਂ।
ਉਹ ਅਸੀਂ ਤਾਂ ਠਾਂ ਹੋਏ ਆ, ਪ੍ਰਾਹੁਣੇ ਸਾਡੀ ਬੇਇੱਜ਼ਤੀ ਕਰਕੇ ਗਏ ਉਲਟਾ।
ਮੈਨੂੰ ਤਾਂ ਲੱਗਾ ਵੀ ਤੂੰ ਉਹਨਾਂ ਦੀ ਬੇਇੱਜ਼ਤੀ ਕੀਤੀ ਜਾਂਦੇ।
ਤੈਨੂੰ ਭਾਵੇਂ ਕਿਹਨੇ ਦੱਸਤਾ ਵਾ? ਕੌਣ ਆਇਆ ਸੰਦੀਪ?
ਘਰ ਤੇ ਕੋਈ ਵੀ ਨਹੀਂ ਆਇਆ।
ਮੈਨੂੰ ਹੁਣ ਕੀ ਵਿਚਲੀ ਗੱਲ ਦਾ ਪਤਾ, ਮੈਨੂੰ ਵੀ ਕਿਸੇ ਨੇ ਦੱਸਿਆ ਹੀ ਆ ਵੀ ਉਹਨਾਂ ਦੀ ਬੇਇੱਜ਼ਤੀ ਬੜੀ ਕ- ਕੀਤੀ ਹੈ ਦੋਵਾਂ ਜੀਆਂ ਦੀ।
ਤੇ ਮੰਮੀ ਜਿੰਨੇ ਤੁਹਾਨੂੰ ਦੱਸਿਆ ਵਾ, ਤੁਹਾਨੂੰ ਇਹ ਨਹੀਂ ਦੱਸਿਆ ਕਿ ਗੱਲ ਕੀ ਹੋਈ ਆ?
ਮੈਨੂੰ ਹੁਣ ਕੀ ਪਤਾ ਵਾ ਕੀ ਗੱਲ ਹੋਈ ਆ।
ਤੁਸੀਂ ਦੱਸੋ ਮੰਮੀ ਨੂੰ ਕੀ ਹੋਇਆ ਸੀ?
ਗੱਲ ਮੰਮੀ ਕੀ ਹੋਣੀ ਆ? ਆਹ ਗੱਲ ਹੋਈ ਸੀ, ਤੁਸੀਂ ਐਵੇਂ ਸਾਡੇ ਗੱਲ ਪਈ ਜਾਂਦੇ ਆ।
ਮੰਮੀ ਇਹਦਾ ਮਤਲਬ ਇਹ ਨਹੀਂ ਆ ਕਿ ਅਸੀਂ ਗਰੀਬ ਆ, ਜਿਹੜਾ ਮਰਜ਼ੀ ਆ ਕੇ ਸਾਡੀ ਬੇਇੱਜ਼ਤੀ ਕਰ ਜੇ। ਜਿੰਨੇ ਆਉਣਾ ਵਾ ਆਵੇ, ਜਿੰਨੇ ਨਹੀਂ ਆਉਣਾ ਨਾ ਆਵੇ।
ਮੈਨੂੰ ਹੁਣ ਕੀ ਪਤਾ, ਮੈਨੂੰ ਵੀ ਕਿਸੇ ਨੇ ਦੱਸਿਆ ਤੇ ਤਾਂ ਹੀ ਮੈਨੂੰ ਪਤਾ ਲੱਗਾ। ਮੈਨੂੰ ਕੀ ਦੱਸ,
ਤੁਹਾਨੂੰ ਦੱਸਿਆ ਕਿੰਨੇ, ਇਹ ਦੱਸੋ ਨਾ।
ਨਹੀਂ, ਕਿਸੇ ਦੀ ਗੱਲ ਸੁਣ ਕੇ ਨਾ,
ਜਿਹਦੇ ਨਾਲ ਤੂੰ ਕੀਤੀ ਹੋਏਗੀ ਉਹਨੇ ਕੀਤਾ ਨਹੀਂ ਦੱਸਿਆ, ਹੁਣ ਮੈਨੂੰ ਕੀ ਪਤਾ।
ਕਿ ਕਿਸੇ ਦੀ ਗੱਲ ਸੁਣ ਕੇ ਨਾ ਏਦਾਂ ਨਹੀਂ ਆ ਕੇ ਗੱਲ ਪੈ ਜਾਂਦੀ ਹੋਈਦਾ।
ਇਹ ਘੱਟ ਵੀ ਨਹੀਂ ਆਉਂਦਾ ਤੇ ਨਾ
ਮੰਮੀ ਤੈਨੂੰ ਕਹਿੰਦੇ ਕੀ ਉਹ ਜੜੀ ਉਹ?
ਇਹ ਪੈਂਦੀ ਹੈ, ਜਿਹਨੂੰ ਕੋਈ ਪ੍ਰਾਹੁਣਾ ਆਵੇ ਉਹਨੂੰ ਪੈ ਜਾਂਦੀ ਹੈ।
ਪ੍ਰਾਹੁਣੇ ਲੱਗੇ ਤੇ ਪਹੁੰਚੀ ਨਹੀਂ ਉਹ ਜੜੀ ਉਹ। ਗੱਲ ਤੇ ਮੇਰੇ ਨਾਲ ਹੋਈ ਆ ਸਾਰੀ।
ਮੰਮੀ ਅਸੀਂ ਤਾਂ ਸਗੋਂ ਸਮਾਨ ਵੀ ਲਿਆਂਦਾ ਸਾਰਾ, ਇੰਨਾ ਖਰਚਾ ਕੀਤਾ, ਇੰਨਾ ਚਾਅ ਸੀ ਸਾਨੂੰ, ਤੇ ਪ੍ਰਾਹੁਣੇ ਬਾਹਰੋਂ ਹੀ ਮੁੜ ਗਏ।
ਮੈਨੂੰ ਪਤਾ ਤੂੰ ਜਿੰਨਾ ਕੁ ਖਰਚਾ ਕਰਨੀ ਹੈ। ਖਰਚਾ ਕੀਤਾ ਵਾ ਮੈਂ, ਕਾਹਦਾ ਤੂੰ ਖਰਚਾ ਕੀਤਾ ਸੀ? ਪ੍ਰਾਹੁਣੇ ਹੀ ਆਪਣੇ, ਬਗਾਨੇ ਤੇ ਨਹੀਂ ਸੀ। ਆਪਣੀ ਧੀ ਹੀ, ਬਗਾਨੀ ਤੇ ਨਹੀਂ ਸੀ ਜੇ ਖਰਚਾ ਕੀਤਾ ਸੀ।
ਤੇ ਮੰਮੀ ਮੈਂ ਕਦੋਂ ਕਿਹਾ ਵਾ? ਅਸੀਂ ਤੇ ਇੰਨਾ ਚਾਅ ਕਰਨ ਡੇ ਸੀ ਸਗੋਂ, ਉਹ ਤੇ ਆਪ ਹੀ ਨਹੀਂ ਆਏ। ਲੜਨ ਵਾਲੀਆਂ ਗੱਲਾਂ ਉਹਨਾਂ ਨੇ ਕੀਤੀਆਂ।
ਮੈਨੂੰ ਨਹੀਂ ਹੁਣ ਪਤਾ ਤੁਹਾਡਾ ਕੀ ਕਰਦੇ ਫਿਰਦੇ।
ਜੇ ਨਹੀਂ ਪਤਾ ਹੁੰਦਾ ਨਾ ਮੰਮੀ, ਤਾਂ ਇਦਾਂ ਨਾ ਆ ਕੇ ਬੋਲਿਆ ਕਰੋ, ਐਵੇਂ ਜੜੀ ਨੂੰ ਆ ਕੇ ਪਈ ਜਾਂਦੇ ਤੁਸੀਂ।
ਤੂੰ ਨਾ ਬਹੁਤਾ ਔਖਾ ਹੋਇਆ ਕਰ, ਤੈਨੂੰ ਨਾ ਪਤਾ ਕਿਸੇ ਗੱਲ ਦਾ ਨਾ ਕੋਹ
ਪਤਾ ਨਹੀਂ, ਮੈਨੂੰ ਸਭ ਕੁਝ ਪਤਾ ਵਾ, ਨਿਆਣਾ ਨਹੀਂ ਹੈਗਾ ਹੁਣ ਮੈਂ।
ਤੂੰ ਪਤਾ ਤੈਨੂੰ।
ਪ੍ਰਾਹੁਣੇ ਵੀ ਨਾ ਗਰੀਬਾਂ ਘਰ ਨਹੀਂ ਆਉਂਦੇ, ਅਮੀਰਾਂ ਘਰ ਹੀ ਜਾਂਦੇ ਆ, ਜਿੱਧਰੋਂ ਚਾਰ ਦੁਕੀਆਂ ਮਿਲਣ।
ਜੇ ਮੇਰੀ ਗੱਲ ਸੁਣ, ਚਾਹ ਪਾਣੀ ਪੁੱਛੀਏ ਨਾ ਕਿਸੇ ਨੂੰ ਫੇਰ ਹੀ ਕੋਈ ਆਉਂਦਾ ਵਾ। ਜੇ ਤੈਨੂੰ
ਤੇ ਚਾਹ ਪਾਣੀ ਲੈ ਕੇ ਆਏ ਮੰਮੀ, ਐਦਾਂ ਨਹੀਂ ਬੈਠੇ ਆਪਾਂ ਇੱਥੇ।
ਜਦੋਂ ਮੱਥੇ ਤੇ ਤੂੜੀਆਂ ਤੇ ਹਰ ਟਾਈਮ ਰੱਖਣੀਆਂ ਨੇ, ਹੱਸਦੇ ਮੱਥੇ ਕੁਈਦਾ ਹੋਈਦਾ ਕੋਈ ਆਵੇ ਤੇ।
ਹਜੇ ਮੰਮੀ ਜੇ ਮੈਂ ਕੱਲੀ ਹੁੰਦੀ ਨਾ ਤਾਂ ਵੀ ਤੁਸੀਂ ਗੱਲਾਂ ਕਰਦੇ ਚੰਗੇ ਲੱਗਦੇ। ਸਮਾਨ ਇਹ ਖੁਦ ਲੈ ਕੇ ਆਏ, ਨਾਲੇ ਸੌਦੇ ਵਾਲੇ ਕੋਲ ਗੱਲਾਂ ਕਰਾਈਆਂ।
ਬੜਾ ਸਮਾਨ ਤੁਸੀਂ ਲੈ ਕੇ ਆਏ ਸੀ, ਸਮਾਨ ਪਤਾ ਨੀ ਲਿਆਂਦਾ ਵੀ ਆ ਕਿ ਨਹੀਂ ਲਿਆਂਦਾ, ਘੜੀ ਕੇ ਪਿੱਛੋਂ ਸੁਣਾ ਸੁੱਟਿਆ ਵਾ।
ਉਹ ਚੰਗਾ ਬਾਬਾ, ਨਹੀਂ ਲੈਂਦਾ ਕੋਈ ਵੀ ਆਪਾਂ, ਠੀਕ ਹੈ ਨਾ?
ਮੇਰੀ ਗੱਲ ਸੁਣ, ਅੱਜ ਤੋਂ ਬਾਅਦ ਪ੍ਰਾਹੁਣਿਆਂ ਨੂੰ ਨਹੀਂ ਪੈਣਾ। ਮੇਰੀ ਜਿਹੜੀ ਗੱਲ ਸੀ ਮੈਨੂੰ ਲਿਆਂਦੇ ਸੱਦ ਕੇ।
ਉਹ ਕਿੰਨੀ ਕੁ ਵਾਰੀ ਦੱਸਾਂ ਮੰਮੀ, ਸਾਡੀ ਗਲਤੀ ਨਹੀਂ ਹੈਗੀ ਕੋਈ।
ਤੁਹਾਡੀ ਗਲਤੀ ਨਹੀਂ ਆ,
ਕੋਈ ਗੱਲ ਨਹੀਂ, ਤੁਸੀਂ ਚੁੱਪ ਕੀਤੇ ਰਹੋ, ਪ੍ਰਾਹੁਣਿਆਂ ਕੋ ਤੁਹਾਨੂੰ ਆਪੇ ਪਤਾ ਲੱਗ ਜਾਣਾ ਕੀ ਹੋਇਆ ਸੀ।
ਪੁੱਛ ਲਾਂਗੀ ਮੈਂ, ਬਹੁਤੇ ਔਖੇ ਨਾ ਹੋ।
ਕਰ ਲਿਓ ਭੂਆ ਨਾਲ ਗੱਲ ਫਿਰ।
ਕਿੱਡੇ ਮੇਰੇ ਸਿਰ ਤੇ ਲੱਗੇ ਆ ਬੋਲਣ ਚੜ ਕੇ। ਮੈਂ ਸੋ ਸਮਝਾਉਣਾ ਹੀ ਆ ਇਹਨਾਂ ਨੂੰ ਤੇ ਮੇਰੇ ਗਾੜੀ ਕਿੱਦਾਂ ਬੋਲਦੇ ਆ। ਜੇ ਮੇਰੇ ਗਾੜੀ ਬੋਲੇ ਮੈਂ ਤੁਹਾਨੂੰ ਦੇਖੀ ਸਹੀ ਮੱਤ ਕਿੱਦਾਂ ਦੇਣੀ ਆ ਦੋਵਾਂ ਨੂੰ। ਮਾਸਾ ਨੀ ਇਹਨਾਂ ਨੂੰ ਬੋਲਣ ਦੀ ਅਕਲ ਵੀ ਬੋਲਣਾ ਵਾ ਕਿ ਨਹੀਂ ਬੋਲਣਾ।
ਮੰਮੀ ਦਾ ਹਾਲ ਵੇਖ ਲਓ, ਮਾੜਾ ਜਿਹਾ ਕੋਈ ਬਾਹਰੋਂ ਫੂਕ ਮਾਰ ਦਿੰਦਾ ਨਾ, ਉਸੇ ਵੇਲੇ ਭੱਜੇ ਆ ਜਾਂਦੇ ਲੜਨ ਵਾਸਤੇ। ਜੇ ਚੰਗਾ ਕਰ ਲਓ ਤਾਂ ਵੀ ਅਸੀਂ ਮਾੜੇ ਆ।
ਉਹ ਸੰਦੀਪ, ਕਰੀਏ ਕੀ, ਅਸੀਂ ਤਾਂ ਫਸੇ ਪਏ ਆ, ਨਾ ਮੰਮੀ ਨੂੰ ਕੋਈ ਕਹਿ ਸਕਨੇ ਆ।
ਪਤਾ ਨਹੀਂ ਰੱਬ ਨੇ ਸਾਡੀ ਕਦੋਂ ਸੁਣਨੀ ਆ।
ਸਮਝ ਨਹੀਂ ਆਉਂਦੀ ਮੈਨੂੰ ਕੁਝ ਵੀ, ਕੀ ਬਣ ਡਿਆ।